ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮੀਰਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਦੇ ਨੇੜੇ ਅਮਰਕੋਟ ਅੱਡਾ ਰਹਿ ਜਾਂਦਾ। ਬੂਟੇ ਕੋਲੇ ਇੱਕ ਪਹਿਲਾ ਸੂਆ ਸੂੰਦੀ, ਮੂੰਹੋਂ ਚਾਰ ਦੰਦ ਝੋਟੀ ਆ ਵਿਕਰੀ ਵਾਲੀ, ਨੀਲੀ ਰਾਵੀ ਦੀ, ਬਹੁਤ ਸ਼ਾਨਦਾਰ, ਬੜੀ ਸੋਹਣੀ ਤਿਆਰ ਹੋ ਗਈ ਆ। ਇਹਦਾ ਲੇਖਾ ਜੋਖਾ ਪੁੱਛਦੇ ਆ ਆਪਾਂ ਭਾਊ ਤੋਂ। ਜੁੜਿਓ ਐਂਡ ਤੱਕ, ਫਿਰ ਤੁਹਾਨੂੰ ਤੋਰ ਤਾਰ ਕੇ ਵੀ ਵਿਖਾਉਣੇ। ਭਾਊ ਬੂਟੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ?
ਮੇਰਾ ਹਾਂ, ਬਹੁਤ ਵਧੀਆ, ਚੜ੍ਹਦੀ ਕਲਾ, ਤੂੰ ਸੁਣਾ?
ਅਤੇ ਮਿਹਰਾਂ ਬਾਬੇ ਨਾਨਕ ਦੀਆਂ, ਵਧੀਆ।
ਓਕੇ ਰਿਪੋਰਟ ਆ?
ਓਕੇ, ਓਕੇ ਆ ਜੀ।
ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਹਾਂਜੀ, ਪਿੰਡ ਆਪਣਾ ਮੀਰਕੇ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਮੋਬਾਈਲ ਨੰਬਰ 8437198948।
ਠੀਕ ਹੈ, ਇਹ ਤਾਂ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ, ਹੈਨਾ?
ਸਕਰੀਨ ਤੇ।
ਤੇ ਸੂਆ ਪਹਿਲਾ ਨਾ?
ਪਹਿਲਾ, ਪਹਿਲਾ ਸੰਧੂ ਸਾਹਿਬ, ਚਾਰ ਦੰਦ ਦੇ ਕੱਟੀ ਦੇ।
ਚਾਰ ਦੰਦ ਕੱਟੀ, ਹੈਨਾ? ਕੱਦ ਕਾਠ ਤੇਰੇ ਕੱਦ ਤੋਂ ਅੰਦਾਜ਼ਾ ਲਾ ਲੈਣ। ਲੇਵਾ ਭਾਂਡਾ ਤਾਂ ਦੂਜਿਆਂ ਵਾਲਾ ਸਟਾਰਟ ਕਰੇ।
ਪਾਲੀ ਸੰਧੂ ਸਾਹਿਬ ਝੋਟੀ।
ਹਨਾ?
ਹਾਂ, ਬਹੁਤ ਜ਼ਿਆਦਾ।
ਦਿਨ ਹਜੇ ਵੀ ਲੈ ਜੂ?
ਦਿਨ ਅਜੇ ਮੇਰੇ ਹਿਸਾਬ 5-6 ਲੈ ਜੂ।
ਲੈ ਜੂਗੀ।
ਹਾਂ, 2 ਤਰੀਕ ਨੂੰ ਦਿਨ ਪੂਰੇ ਹੋਏ ਨੇ ਇਹਦੇ।
2 ਤਰੀਕ ਨੂੰ ਦਿਨ ਪੂਰੇ ਆ। ਤੇ ਕੱਦ ਕਾਠ ਹੁਣ ਕੀ ਦੱਸੀਏ, ਹਨਾ?
ਮੇਰੇ ਜਿੱਡੀ ਹੋਊ।
ਤੇਰੇ ਜਿੱਡੀ, ਬਾਹਰ ਨੂੰ ਚੱਲ।
ਜਿੱਡੀ ਹੈਗੀ ਵਿਖਾ ਦੇ, ਠੀਕ ਹੈਗੀ ਆ।
ਵਾਕਿਆ ਹੀ।
ਸਿੱਧੀ ਲੈ ਆਓ।
ਕਿਆ ਬਾਤ ਆ, ਬਹੁਤ ਸ਼ਾਨਦਾਰ ਝੋਟੀ ਆ ਸੱਜਣੋ ਭਾਊ ਕੋਲੇ। ਓਕੇ ਰਿਪੋਰਟ, ਥਣ ਵੇਖੋ, ਲੇਵਾ ਭਾਂਡਾ ਵੇਖੋ ਤਿਆਰ ਕੀਤਾ ਤੇ ਬਾਕੀ ਸੰਭਣ ਵੱਲੋਂ ਵੀ ਦੁੱਖ ਟੁੱਟੇ ਆ, ਹਨਾ?
ਬਹੁਤੀ ਜ਼ਿਆਦਾ ਪੋਲੀ, ਮੈਂ ਨਾ ਮਾੜੀ ਬੁਰਸ਼ ਨਾਲ ਨੱਪ ਕੇ ਨਵਾ ਦਈਏ ਨਾ, ਹਾਂ, ਤੇ ਲਹੂ ਸਿਮਣ ਵਾਲਾ ਹਿਸਾਬ ਹੋ ਜਾਣਾ ਲੱਤਾਂ ਦੀਆਂ ਚ।
ਲਾਲ ਹੋ ਜਾਂਦੀ ਆ।
ਲਾਲ ਹੋ ਜਾਂਦੀ ਹੈ।
ਅੱਖਾਂ ਚਿੱਟੀਆਂ ਮਣਕਣੀ, ਹਨਾ? ਕਿਆ ਬਾਤ ਹੈ ਯਾਰ। ਦੇਖੋ ਸੱਜਣੋ, ਬਾਰਡਰ ਦਾ ਹੀਰਾ ਵਿਖਾਉਂਦੇ ਪਏ ਆ ਤੁਹਾਨੂੰ।
ਮਹਾਰਾਜ ਨੂੰ ਸੰਧੂ ਸਾਹਿਬ ਵੇਖੋ, ਇਹ ਪ੍ਰਿੰਟ ਪ੍ਰਿੰਟ ਜੇ ਕੀ।
ਹਾਂ, ਕੁਦਰਤ ਨੇ ਹੀਰਾ ਬਣਾਇਆ।
ਹਾਂ।
ਵੀ ਕਿਵੇਂ ਨਕਸ਼ਾ ਬਣਿਆ ਹੈ।
ਨਕਸ਼ੇ ਨਾ ਵੇਖੋ, ਟਿਮਕਣੇ ਟੁਮਕਣੇ ਕਿੱਡੇ ਸੋਹਣੇ ਆਟੋਮੈਟਿਕ।
ਹਾਂ, ਕੁਦਰਤੀ।
ਕੁਦਰਤ ਨੇ, ਹਾਂ।
ਵਾਕਿਆ ਹੀ।
ਕੋਈ ਨਹੀਂ, ਉੱਥੇ ਬੰਨ੍ਹ ਦੇ ਪਰਲੇ ਕੁੰਡੇ ਤੇ।
ਕੋਈ ਨਹੀਂ, ਬੰਨ੍ਹ ਦੇ ਜਿੱਥੇ ਜੀ ਕਰਦਾ ਇਹਦਾ, ਖਾਣ ਦੇ ਇਹਨੂੰ ਕਰਮਾਂ ਵਾਲੀ ਨੂੰ।
ਚਾਰੂ ਬੜੀ ਸੰਧੂ ਸਾਹਿਬ।
ਬਾਕੀ ਦੁੱਧ ਚੰਗਾ ਭਰੂ ਝੋਟੀ।
ਦੁੱਧ ਚੰਗਾ ਤੇ ਮੈਂ ਨਾ ਇਹ ਚੋਕਰ ਦੀ ਏਡੀ ਸ਼ੌਕੀਨ ਆ ਨਾ। ਹਾਂ। ਇਹਨੇ ਹਾਂ ਜਿੰਨੇ ਚੋਕਰ ਨਾ ਪਾਏ ਨਾ, ਮੈਂ ਪੱਠੇ ਨਹੀਂ ਖਾਣੇ।
ਚੋਕਰ ਦੀ ਸ਼ੌਕੀਨ ਆ।
ਹਾਂ, ਪਲੀ ਚੋਕਰ।
ਗਿੱਜੀ ਚੋਕਰ ਤੇ, ਹਨਾ?
ਹਾਂ, ਚੋਕਰ ਤੇ ਗਿੱਜੀ।
ਓਕੇ, ਤੇ ਭਾਊ ਜੀ ਇਹਦਾ ਰੇਟ ਕੀ ਕਰੀਏ?
ਰੇਟ ਤੂੰ ਹੀ ਦੱਸ ਦੇ।
ਨਹੀਂ, ਮੈਂ ਕਿੱਥੋਂ ਦੱਸ ਦਿਆਂ, ਪੈਸੇ ਤੂੰ ਲਾ ਕੇ ਲਿਆਇਆ।
ਰੇਟ ਚਲੋ ਸੰਧੂ ਸਾਹਿਬ ਆਪਾਂ ਪੈਸੇ ਲਾ ਕੇ, ਪਰ ਇਹ ਹੀਰਿਆਂ ਦਾ ਰੇਟ ਨਹੀਂ ਕੋਈ ਹੁੰਦਾ।
ਹਾਂ, ਵਾਕਈ।
ਨਾ ਕੋਈ ਇਸ ਤਰ੍ਹਾਂ ਪਿਆ ਨਾ ਖੁਰਲੀ ਜਾ।
ਕੋਈ ਸ਼ੱਕ ਨਹੀਂ। ਚੋਕਰ ਆ, ਹਨਾ?
ਚੋਕਰ ਦੀ ਬਹੁਤ ਜ਼ਿਆਦਾ ਸ਼ੌਕੀਨ ਆ।
ਵਾਕਈ ਡਹਿ ਪਈ ਹੈ ਨਾ। ਚਾਰੂ ਵੀ ਬਹੁਤ ਆ ਫਿਰ।
ਚਾਰੂ ਦਾ ਪਾਏ ਨਾ ਗੱਲ ਹੀ ਛੱਡ ਦੋ ਉਹਦੇ।
ਵੇਖੋ, ਵਿਖਾ ਗਈ ਜੇ ਬੋਗਾ ਤੁਹਾਨੂੰ।
ਵੇਖੋ, ਕਿਆ ਬਾਤ ਹੈ ਜੀ। ਕਿਤੇ ਕੱਟੀ ਕੁੱਟੀ ਦੇਵੇ ਆਪਦੇ ਵਰਗੀ, ਹਨਾ?
ਜਿਸ ਤਰ੍ਹਾਂ ਸੰਧੂ ਸਾਹਿਬ ਦੱਸਿਆ ਨਾ, ਪਾਰਸ ਦਾ ਟੀਕਾ ਭਰੀਚਾ।
ਹਾਂ।
ਕੱਟਾ ਦੇ ਜਾਓ ਤਾਂ ਉਹ ਵੀ ਠੀਕ ਹੈ, ਕੱਟੀ ਦੇ ਦੇ ਫਿਰ ਤਾਂ ਗੱਲਾਂ ਹੀ ਗਾ ਦਿੰਦੇ।
ਪਾਰਸ ਤੋਂ ਗੱਭਣ।
ਪਾਰਸ ਤੋਂ ਗੱਭਣ।
ਕਿੰਨੇ ਦੀ ਦੇ ਦਈਏ ਫਿਰ? ਤੇ ਭਾਊ, ਕੀ ਕਰੀਏ ਫਿਰ ਇਹਦਾ ਰੇਟ?
ਰੇਟ ਸੰਧੂ ਸਾਹਿਬ ਦਾ ਫੋਨ ਤੇ ਹੋਊਗਾ।
ਓਕੇ।
ਹਾਂ, ਫੋਨ ਤੇ ਕਰਾਂਗੇ ਰੇਟ।
ਠੀਕ ਆ।
ਹਾਂਜੀ।
ਰੇਟ ਇਹਦਾ ਫੋਨ ਤੇ ਕਰਾਂਗੇ ਫਿਰ।
ਆ ਬੰਦਾ ਨਾ, ਦੋ ਵੀਰ ਆਪਣੇ ਆ ਲੈਣ ਦੇ ਨੇ।
ਠੀਕ ਆ।
ਵੇਚਣ ਵਾਲੇ ਵੀਰ ਭਰਾ ਨੇ।
ਤੇ ਵੀ ਤੇਰਾ ਇਰਾਦਾ ਵੀ ਉਹਨਾਂ ਦਾ ਵੀ ਪੜਦਾ ਰਹਿ ਜੇ।
ਜੇ ਹਾਂ ਮੈਂ ਕਿਹਾ ਉਤਰੋਂ ਮੁੱਲ ਨੰਗਾ ਕੀ ਕਰਾਂ, ਆਪਾਂ ਫੋਨ ਤੇ ਕਰ ਲਾਂਗੇ। ਜੇ ਤਾਂ ਵੇਖੀ ਠੀਕ ਹੈ, ਨਾ ਵਿਕੀ ਫਿਰ ਫੋਨ ਤੇ ਰੇਟ।
ਓਕੇ, ਜਿਹੜਾ ਹਾਂ, ਜਿਹੜਾ ਸੱਜਣ ਖਰੀਦਣੀ ਚਾਹੁੰਦਾ ਉਹ ਕਨੈਕਟ ਕਰੇ ਤੇ ਆਪਾਂ ਉਹਨੂੰ ਦੱਸ ਦਿਆਂਗੇ, ਹਨਾ?
ਕਨੈਕਟ ਕਰੇ। ਬਣੂ ਬਣੂ ਸੰਧੂ ਸਾਹਿਬ ਵੇਖ ਕਿਵੇਂ ਪੂਛਾਂ ਚੁੱਕਦੀ। ਪੂਰੀ ਝੋਟੀ ਸੀ ਲਿਆ ਕਰ ਜਾਣੇ ਵਾਟੂ ਬੂਟੇ ਨੇ।
ਹਾਂ, ਨਹੀਂ ਨਹੀਂ, ਇਹਦਾ ਪਤਾ ਹੀ ਨਹੀਂ ਕਰਮਾਂ ਵਾਲੀ ਨੇ ਕਿੱਧਰ ਨੂੰ ਗਈ।
ਹਾਂ,
ਮਤ ਸਾਰੇ ਥਣ ਗੁਲਾਬੀ ਆ।
ਚਾਰੇ ਚਾਰੇ।
ਕਿਆ ਬਾਤ ਆ, ਹੀਰਾ ਹੀ ਆ ਯਾਰ ਇੱਕ।
ਆਵੇ ਇਹ ਠੰਡੀ ਦੀ ਨਿਸ਼ਾਨੀ ਇਹ ਹੁੰਦੀ ਆ, ਡੰਗਰ ਪੂਛਾਂ ਪਾਛਾਂ ਚੁੱਕੇ ਹੱਥ ਦੇਦਾ, ਕਈ ਦਿਨ ਖਾਫਣ ਗੰਢੀਆਂ ਹੱਥ ਨਹੀਂ ਲਾਉਣ ਦਿੰਦੇ।
ਧੰਨਵਾਦ ਆ ਸੱਜਣੋ। ਹਾਂ, ਲਾਉਣ ਦਿੰਦੀਆਂ ਨਹੀਂ, ਇਹ ਤਾਂ ਲੱਤਾਂ ਚੌੜੀਆਂ ਕਰਕੇ ਖੜ ਗਈ ਆ।
ਆਂਦੇ ਨੇ ਵੀ ਲੋਲੀ ਪੋਲੀ, ਉਹ ਹਿਸਾਬ ਹੀ ਤੇਰੇ
ਉਹ ਹਿਸਾਬ ਆ, ਸਾਰਾ ਢਲਕ ਢਲਕ ਕਰਦੀ ਆ।
ਢਲਕ ਢਲਕ ਕਰਦਾ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ।